ਸਰ, ਜੇਕਰ ਗੱਲ ਕਰੀਏ, ਤਰਨਤਾਰਨ ਤੋਂ ਅੱਜ ਤੋਂ ਨੋਮੀਨੇਸ਼ਨ ਸ਼ੁਰੂ ਹੋ ਗਿਆ, ਕਿਵੇਂ ਦੇਖਦੇ ਬੀਜੇਪੀ?
ਤਰਨ ਤਾਰਨ ਦਾ ਜਿਮਨੀ ਚੋਣ ਆਮ ਆਦਮੀ ਪਾਰਟੀ ਦੀ ਨਲਾਇਕ ਨੌਸਿਖੀਆ ਸਰਕਾਰ ਨੂੰ ਸਜ਼ਾ ਦੇਗਾ। ਪੰਜਾਬ ਦੀ ਜਨਤਾ ਸਪਸ਼ਟ ਇਸ ਮਸਲੇ 'ਚ ਬਿਲਕੁਲ ਸਪਸ਼ਟ ਹੈ ਕਿ ਪੰਜਾਬ ਨੂੰ ਲਗਾਤਾਰ ਆਮ ਆਦਮੀ ਪਾਰਟੀ ਦੀ ਟੈਨਿਓਰ ਦੇ ਅੰਦਰ ਲਗਾਤਾਰ ਲਾਅ ਐਂਡ ਆਰਡਰ ਫੇਲ ਹੈ। ਸਰਕਾਰ ਕੋ ਚਲਾਉਣ ਵਾਸਤੇ ਕੋਈ ਵਿਜ਼ਨ ਨਹੀਂ ਹੈ। ਇੱਕ ਵੀ ਵਾਅਦਾ ਹਜੇ ਤੱਕ ਪੂਰਾ ਨਹੀਂ ਹੋਇਆ। ਪੰਤਾਲੀ ਹਜ਼ਾਰ ਰੁਪਇਆ ਇੱਕ ਇੱਕ ਲੇਡੀਜ਼ ਦਾ ਕਰਜ਼ਾ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ। ਕਦੋਂ ਉਤਰੇਗਾ ਉਹ ਕਰਜ਼ਾ? ਬਹੁਤ ਦੁਖਦ ਹੈ। ਇਹਨਾਂ ਨੇ ਕਿਹਾ ਸੀ ਹਰ ਘਰ ਨੌਕਰੀ ਮਿਲੇਗੀ, ਕਿਸਾਨਾਂ ਦਾ ਕਰਜ਼ਾ ਮਾਫ ਹੋਏਗਾ, ਇੱਕ ਵੀ ਨਹੀਂ ਹੋਇਆ। ਇਹਨਾਂ ਨੇ ਸਪਸ਼ਟ ਕੀਤਾ ਸੀ ਕਿ ਪੰਜਾਬ ਦੇ ਅੰਦਰ ਐਸਸੀ ਭਾਈਚਾਰੇ ਦੀਆਂ ਸਕੀਮਾਂ ਚਾਲੂ ਕੀਤੀ ਜਾਣਗੀਆਂ, ਇੱਕ ਨਹੀਂ ਚਾਲੂ ਹੋਈ। ਲਾਅ ਐਂਡ ਆਰਡਰ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਹੈ। ਪੰਜਾਬ ਦੀ ਸਰਕਾਰ ਅੱਜ ਕਟਘਰੇ 'ਚ ਖੜੀ ਔਰ ਜਨਤਾ ਪੰਜਾਬ ਦੀ ਸਰਕਾਰ ਨੂੰ ਸਜ਼ਾ ਦੇਣ ਵਾਸਤੇ ਤਿਆਰ ਬੈਠੀ ਹੈ। ਉਹ ਪਾਰਟੀ ਆਪ ਦਾ ਹੋਵੇ ਜਾਂ ਪਾਰਟੀ ਕਾਪ ਦਾ ਹੋਵੇ, ਦੋਨਾਂ ਦੀ ਨਲਾਇਕੀ, ਨੌਸਿਖੀਆਪਨ, ਦੂਰਗਾਮੀ ਸੋਚ ਕਮੀ ਪੰਜਾਬ ਨੂੰ ਪਿੱਛੇ ਲੈ ਕੇ ਜਾ ਰਹੀ ਹੈ ਔਰ ਅੱਜ ਸਾਢੇ ਚਾਰ ਸਵਾ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਤੇ ਚੜ੍ਹ ਚੁੱਕਾ ਹੈ। ਪੰਜਾਬ ਲਗਾਤਾਰ ਪਿੱਛੇ ਜਾ ਰਿਹਾ।